ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸੱਤ ਨਗ ਦਿਖਾਵਾਂਗੇ, ਇੱਕ ਤੋਕੜ ਗੱਭਣ ਤੇ ਛੇ ਵੜਾ ਤਾਜ਼ਾ ਸੂਣ ਨਾਲ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ 8699099728।
8699099728।
728।
ਆਪਾਂ ਦਿਖਾਵਾਂਗੇ ਸੱਤ ਬੈੜਾ ਹਨਾ?
ਹਾਂ, ਸੱਤ, ਇੱਕ ਤੋਕੜ ਗੱਭਣ ਢਿੱਲੋਂ ਤੇ ਛੇ ਸੂਣ ਵਾਲਾ।
ਪਹਿਲਾ ਨੰਬਰ ਜਿਹੜੀ ਡੱਬੀ ਬੈੜ ਦੇਖਦੇ ਆ ਤਾਜੀ, ਕਿਹੜਾ ਸੂਆ ਸੂੰਦੀ ਆ?
ਇਹ ਢਿੱਲੋਂ ਦੂਜੇ ਸੂਏ ਸੂੰਦੀ ਆ ਬਾਈ, ਸੀਲ ਠੰਡੀ ਬਹੁਤ ਆ ਜੇ, ਸੂਣ ਦੇ ਵਿੱਚ 12 ਤੋਂ 13 ਦਿਨ ਪਏ ਆ।
15 ਦਿਨ ਮੰਨ ਲਈ ਲੈ ਜੂਗੀ।
15 ਮੰਨ ਲਈ, 12 13 ਦੱਸਿਆ ਆਪਾਂ ਨੂੰ ਮਾਲਕ ਨੇ, ਚਾਹੇ ਕੋਈ 15 ਦਿਨ ਮੰਨ ਕੇ ਲੈ ਜਾਏ ਤਾਂ ਕੋਈ ਗੱਲ ਨਹੀਂ।
ਠੀਕ ਹੈ, ਸੂਆ ਦੂਜਾ ਸੂੰਦੀ ਆ ਹਨਾ?
ਹਾਂ, ਸੂਆ ਦੂਜਾ ਬਾਈ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀ ਪਲੂਣ ਥੱਲੇ ਉਹਨਾਂ ਨੇ 18 ਕਿਲੋ ਚੋਇਆ, 17 18 ਕਿਲੋ, 20 ਦੇ ਆਸੇ ਪਾਸੇ ਪਾ ਦੂ।
ਸੋ 20 ਕਿਲੋ ਦੇ ਆਸ-ਪਾਸ ਦੁੱਧ ਇਹਨੇ ਪਾ ਦੇਣਾ। ਤੇ ਬਾਕੀ ਥਣ ਲੇਵਾ ਦੇਖੋ ਇਹਦਾ, ਸਾਫ ਸੁਥਰਾ, ਕੱਚੀ ਆ, ਲਗਭਗ ਲੈ ਜਾਣੇ 20 ਦਿਨ ਮੰਨ ਕੇ ਚੱਲੋ ਵੀ 20 ਦਿਨ ਦੇ ਅੰਦਰ ਅੰਦਰ ਸੂ ਪੈਣੇ ਨੇ।
ਹੂੰ ਹੂੰ ਗੁਰੂ ਵਰਗਾ ਮਾਰਦੇ।
ਤੇ ਚੀਪਾ ਮਾਰਦੇ ਬੂੰਦ ਹਲਦਾ। ਠੀਕ ਹੈ, ਸੋ ਕੱਦ ਕਾਠ ਬਹੁਤ ਚੰਗਾ ਤੇ ਲੇਵਾ ਦੇਖੋ ਸਾਫ ਸੁਥਰਾ ਚੰਗਾ, ਦੂਜਾ ਸੂਆ ਸੂੰਦੀ ਆ।
ਥੋੜੀ ਤਾਂ ਭਲੇਰੇ ਦੀ ਹਲਕਤ ਮੰਨਦੀ ਆ, ਸੰਗਲ ਪਾਇਆ ਹੋਇਆ ਸੀ ਉਹਦਾ।
ਇਸ ਵਾਰ ਆਪਾਂ ਅੰਦਾਜ਼ਾ ਲਾਈਏ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
20 ਕਿਲੋ ਦਾ ਪਾ ਦੂ ਢਿੱਲੋਂ ਮੌਜ ਨਾਲ, 18 ਮੰਨ ਕੇ ਲੈ ਜਾਏ ਕੋਈ।
ਠੀਕ ਹੈ, ਸੋ 18, ਸੋ ਕੱਲੀ ਕੱਚੀ ਕੱਚੀ ਆ, 20 ਕਿਲੋ, ਸੌਰੀ 20 ਕਿਲੋ ਦੁੱਧ ਪਾ ਦੂਗੀ ਤੇ ਦਿਨ ਵੀ ਲਗਭਗ ਮੰਨ ਕੇ ਚਲੋ 16 17 ਲੈ ਜਾਣੇ ਨੇ।
ਹਾਂ, ਉਹ ਵੀ ਅਜੇ ਕੱਚੀ ਕੱਚੀ ਆ।
ਕੱਦ ਕਾਠ ਚੰਗਾ, ਬਾਕੀ ਪਿੱਠ ਪੁੱਠ ਦੇ ਬਣਤਰ ਦੇਖੋ, ਕੁਆਲਿਟੀ ਚੰਗੀ ਆ ਤੇ ਥਣ ਲੇਵਾ ਸਾਫ ਸੁਥਰਾ, ਚਾਰੇ ਨਿਖਣਵੇਂ ਹਾਲੇ ਵੀਰ ਕਹਿੰਦਾ ਗੂੰਦ ਮਾਰਦੀ ਆ। ਤੇ ਇਹਦਾ ਆਪਾਂ ਭਾਅ ਕੀ ਰੱਖਿਆ ਹੈਗਾ?
ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊਗਾ ਜਮਾ?
ਹਾਂ, ਜਾਇਜ਼ ਜੀ।
ਸੋ ਥਣ ਨੇੜ ਤੋਂ ਦੇਖ ਸਕਦੇ ਇੱਕ ਵਾਰ, ਕੱਲੀ ਕੱਚੀ ਹੈ, ਜਿਹੜੇ ਵੀਰ ਨੇ ਲੈ ਲਈ ਮੰਨ ਕੇ ਚਲੋ ਵਪਾਰ 'ਚ ਵੀ ਕੰਮ ਦਊਗੀ, ਦੋ ਪੈਸੇ ਦੇ ਕੇ ਜਿਵੇਂ ਰੋਟੀ ਇਹ ਤੇ ਵਧਣ ਵਾਲੀ ਚੀਜ਼ ਅੱਗੇ। ਤਾਂ ਤੋਂ ਦੇਖੋ ਚੌੜੀ ਚੂੜੀ ਰਾਜੀ ਰੂਜੀ ਬਹੁਤ ਆ।
ਹਾਂ, ਥੋੜੀ ਜਿਹੀ ਢਿੱਲੋਂ ਤੇ ਲੈਰੀ ਦੀ ਕਰਕੇ ਉਹਨਾਂ ਨੇ ਸੰਗਲ ਪਾਇਆ ਹੋਇਆ ਸੀਗਾ।
ਅੱਗੇ ਦੂਜੇ ਨੰਬਰ ਤੇ ਆਪਾਂ ਗਰਲੈਂਡੋ ਦਾ ਕ੍ਰਾਸ ਤੇ ਦੇਖੀਏ ਨੇ ਹਲਕਾ ਜਿਹਾ ਨਾ,
ਹਾਂ, ਇਹ ਢਿੱਲੋਂ ਦੂਜੇ ਸੇ ਸੂੰਦੀ ਆ ਬਈ, ਸੀਲ ਠੰਡੀ ਬਹੁਤ ਆ। ਆਰਡਰ ਦੇਖ ਲਾ, ਬਹੁਤ ਸੋਹਣਾ ਤਿਆਰ ਕਰਦੇ ਨੇ। ਸੂਣ ਦੇ ਵਿੱਚ 7 ਤੋਂ 8 ਦਿਨ ਰਹਿ ਗਏ ਦੇਖੋ।
7-8 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂ, 7 8 ਦਾ ਚੀਪੇ ਹੀ ਮਾਰਦੀ ਹੈ ਜਿਵੇਂ।
ਕੀ ਦੁੱਧ ਦੱਸਿਆ ਪਹਿਲਾਂ ਹੁੰਦਾ ਇਹਦਾ?
ਦੁੱਧ ਉਹ ਕਹਿੰਦੇ 18 ਕਿਲੋ ਚੋਇਆ ਬਈ ਇਹ ਚੋਂ।
ਇਸ ਵਾਰ ਆਪਾਂ ਅੰਦਾਜ਼ਾ ਲਈਏ ਕਿੰਨਾ ਕੁ ਪਾ ਦਊਗਾ?
19 ਵੀ ਦੇ ਦੂ ਮੌਜ ਨਾਲ।
ਭਾਅ ਇਹਦਾ ਕੀ ਹੋਊਗਾ?
ਭਾਅ ਇਹਦਾ ਫੋਨ ਤੇ ਕਰ ਲਾਂਗੇ ਸਾਰਿਆਂ ਦੇ।
ਸਾਰੀਆਂ ਦੇ ਧੋਰੀ ਬਾਹਰ ਨੂੰ।
ਜੇ ਦੱਸਣਾ ਤਾਂ ਆਪਾਂ ਦੱਸ ਨਹੀਂ ਦਿੰਦੇ, ਐਵੇਂ ਕੀ ਫਾਇਦਾ ਵੀ ਐਵੇਂ ਕੋਈ।
ਇਹਦਾ ਕੀ ਹੈਗਾ?
ਇਹਦਾ ਲੈਣ ਦੇਣ 56,000 ਰੁਪਏ।
ਗੁੰਜਾਇਸ਼ ਹੋ ਜੂ ਮਾੜੀ ਮੋਟੀ?
ਛੂਟ ਕਰ ਦਾਂਗੇ ਵਿੱਚ ਕੁਛ, ਬਸ ਜਾਇਜ਼ ਹੀ ਰੇਟ ਆ ਜਮਾ ਫਿਕਸ।
ਸੋ 56, ਸੋ 56,000 ਦੇ ਵਿੱਚੋਂ ਵੀਰ ਕਹਿੰਦਾ ਛੋੜ ਕਰ ਦਾਂਗੇ। ਤੇ ਲੇਵਾ ਬਹੁਤ ਚੰਗਾ ਸਾਫ ਸੁਥਰਾ, ਦੁੱਧ ਮੰਨ ਕੇ ਚੱਲੇ 20 ਤੋਂ ਪਾਰ ਪਾ ਦੂਗੀ।
ਮੌਜ ਨਾਲ ਵੀ ਮੌਜ।
ਠੀਕ ਆ, ਭਾਅ ਸਰ ਜਾਇਜ਼ ਗੱਲ ਆ, 56,000 ਰੁਪਇਆ ਭਾਅ ਸਿਰਫ ਇਹਦਾ ਅੱਜ ਦਾ, ਤੇ ਮਾਨਤਾਨ ਵਿੱਚੋਂ ਛੋੜ ਸਪਾਈ ਹੋਊਗਾ, ਜ਼ਿਆਦਾ ਹੋਣਾ ਕੋਈ ਨਹੀਂ।
ਚਾਹੇ 20 ਮੰਨ ਕੇ ਲੈ ਜੇ ਕੋਈ।
ਮੰਗਣ ਨੂੰ 65 ਮੰਗ ਲਏ 70, ਉਹਦਾ ਫਾਇਦਾ ਕੋਈ ਨਹੀਂ।
ਨਹੀਂ, ਉਹਦਾ ਕੋਈ ਫਾਇਦਾ ਨਹੀਂ ਢਿੱਲੋਂ, ਐਵੇਂ ਕੋਈ ਬਾਈ 50 ਵਾਲਾ ਫੋਨ ਨਾ ਲਾਵੇ।
ਠੀਕ ਆ, ਮੂੰਹ ਮੱਥਾ ਬਹੁਤ ਚੰਗਾ ਤੇ ਥਣ ਲੇਵਾ ਸੋਹਣਾ ਸਾਫ ਸੁਥਰਾ, ਮੁੱਠੀ ਵਾਲਾ ਥਣ ਲੇਵਾ ਤੇ ਨੰਗੇ ਲੇਵੇ ਦੀ ਅੱਗੇ ਪਿੱਛੇ ਦਾ ਹਵਾਨਾ, ਹਵਾਨੇ ਵਾਲੇ ਪਾਸੋਂ ਕਿਸੇ ਪਾਸੋਂ ਹੱਥ ਧਰਾ ਨਹੀਂ। ਤੇ ਬਾਕੀ ਰਾਜੀ ਰੂਜੀ ਬਹੁਤ ਆ, ਹੁੰਦੜ ਹੇਲਾ, ਖੈਰ ਜਿੰਦ ਜਾਨ ਦੇ ਵਿੱਚ ਆ ਬੱਚੀ। ਦੂਜਾ ਸੂਆ, 56,000 ਰੁਪਇਆ ਕੀਮਤ ਸਿਰਫ ਇਹਦੀ। ਥਣਾਂ 'ਚ ਵਿੱਥੀ ਬਹੁਤ ਆ, ਤੁਸੀਂ ਦੇਖੋ ਮੂਹਰੇ ਥਣਾਂ 'ਚ ਲਗਭਗ ਫੁੱਟ ਫੁੱਟ ਦੀ ਵਿੱਥੀ ਪਈ ਹੈ ਜਿਵੇਂ, ਕਿਆ ਬਾਤ ਆ।
ਅੱਗੇ ਤੀਜੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ,
ਢਿੱਲੋਂ ਦੂਜੇ ਸੂਏ ਸੂੰਦੀ ਆ ਬਈ ਇਹ, ਸੂਣ ਦੇ ਵਿੱਚ 10 ਕੁ ਦਿਨ ਪਏ ਆ।
ਕੈ ਕੁ ਦਿਨ ਲੈ ਜੂਗੀ? 10 ਦਿਨ ਸੂਣ ਚ ਬਾਕੀ।
ਹਾਂ, 10 ਦਿਨ ਪਏ।
ਕਿੰਨਾ ਦੁੱਧ ਪਾਇਆ ਨੇ ਪਹਿਲੀ?
ਦੁੱਧ ਉਹ ਕਹਿੰਦੇ ਸੀ 20 ਕਿਲੋ ਚੋਇਆ ਪਹਿਲਾਂ ਵੀ ਪਲੂਣ ਤੋਂ।
ਮੰਨ ਲਈਏ 20 ਤੋਂ ਪਾਰ ਪਾ ਦੂ।
ਹਾਂ, 22 ਕਿਲੋ ਦੁੱਧ ਦੇ ਦੂ, 21 22।
ਤੇ ਬਾਕੀ ਹੁਣ ਮੌਸਮ ਗਰਮੀ ਵਾਲਾ ਆ ਗਿਆ, ਦੁੱਧ 2 ਕਿਲੋ ਘੱਟ ਹੀ ਦੇਣਾ ਪਸ਼ੂ ਨੂੰ, ਹਨਾ?
ਹਾਂ, ਬਾਕੀ ਕ੍ਰੋਸ ਪੈ ਜਾਂਦੀ ਥੋੜੀ ਜਿਹੀ, ਗਰਮੀ ਵਾਲੀ ਨਹੀਂ ਹੈ।
ਇਹਦਾ ਭਾਅ ਕੀ ਆ?
ਇਹਦਾ ਭਾਅ ਫੋਨ ਤੇ ਕਰ ਲਾਂਗੇ।
ਠੀਕ ਹੈ, ਤੋਰੀ। ਤੀਜੇ ਨੰਬਰ ਵਾਲੇ ਦਾ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ। ਦੁੱਧ 20 ਕਿਲੋ ਪਲੂਣ ਦਾ ਦੱਸਿਆ ਮਾਲਕ ਨੇ ਪਾਇਆ ਤੇ ਦਿਨ ਕੁਝ ਕੁ ਲੈਂਦੀ ਪਈ ਆ। ਸੋ ਥਣ ਥੂਣ ਦੇਖੋ ਤੇ ਬਾਕੀ ਬੂਥੀ ਦੀ ਦੇਖੋ ਸਾਫ ਸੁਥਰੀ, ਕੱਦ ਕਾਠ ਵੀ ਆ, ਜਿੰਦ ਜਾਨ ਬਹੁਤ ਆ ਬੈਠ ਦੇ ਤੇ ਹਵਾਨੇ ਤੇ ਨਾੜਾ ਨੂੜਾ ਵੀ ਸੋਹਣੇ ਚੰਗੇ ਦਿਖਾਈ ਦਿੰਦੀ ਆ।
ਥਣ ਤੁਹਾਨੂੰ ਬਹੁਤ ਚੰਗਾ ਢਿੱਲੋਂ, ਕੱਦ ਵੀ ਬਹੁਤ, ਕੱਦ ਵੀ ਵਧੀਆ।
ਸੋ ਦੇਖ ਸਕਦੇ ਬੈਕ ਸਾਈਡ ਤੋਂ ਲੇਵਾ ਵਗੈਰਾ ਇਹਦਾ ਸੋਹਣਾ ਸਾਫ ਸੁਥਰਾ ਤੇ ਥੋੜੀ ਮੰਨ ਕੇ ਚਲੋ ਗੋਹੇ ਵਾਲੇ ਥਾਂ 'ਚ ਸੀਗੀ, ਹਨਾ?
ਇਹ ਮੱਝ ਦੇ ਲੋਨ ਨਮਾਈਆਂ ਜਿਹੀਆਂ ਕਰਕੇ ਲਾ ਦੀਆਂ, ਬਾਹਲਾ ਲਾਇਆ ਗੋਆ ਨਾਲੋਂ।
ਠੀਕ ਹੈ,
ਬਾਕੀ ਢਿੱਲ ਢੁੱਲ ਦੇਖ ਲੈ, ਤਾਂ ਬਾਹਲੀ ਪਈ ਹੈ।
ਲੈ ਜਾਣੇ 15 17 ਦਿਨ,
ਨਹੀਂ, ਇੰਨੇ ਨਹੀਂ ਲੈਂਦੀ, 10 ਦਿਨ।
10 ਦਿਨ ਲੈ ਜਾਣੇ। ਜੇ ਮੈਂ ਢਿੱਲ ਦੇਖ ਕੇ ਲੱਗਦਾ ਇੱਕ ਦੋ ਉੱਪਰ ਥੱਲੇ ਵੀ ਲੈ ਜੂਗੀ ਤੇ ਸਾਫ ਸੁਥਰੀ ਆ। ਹਵਾਨੇ ਤੇ ਨਾੜਾ ਸੋਹਣੇ ਦਿਖਾਈ ਦਿੰਦੇ, ਦੇਖ ਸਕਦੇ ਹੋ ਬਰੀਕੀ ਦੇ ਵਿੱਚ। ਤੇ ਰੇਟ ਵੀ ਵੀਰ ਕਹਿੰਦਾ ਫੋਨ ਤੇ ਕਰਾਂਗੇ, ਜਾਇਜ਼ ਰੇਟ ਹੋ ਬਿਲਕੁਲ। ਸੋ ਦੇਖੋ ਹਵਾਨੇ ਤੇ ਨਾੜਾ ਨੂੜਾ ਚੰਗੀਆਂ। ਤੀਜੇ ਨੰਬਰ ਤੇ ਆ ਗਈ, ਦੂਜਾ ਸੂਆ ਵੈੜ ਸੂੰਦੀ ਪਈ ਆ। 10 ਤੋਂ ਲੈ ਕੇ 15 ਦੇ ਵਿੱਚ ਵਿੱਚ ਇਹਨੇ ਸੂ ਪੈਣਾ, 10 ਤੋਂ ਬਾਹਰ ਜਾ ਕੇ ਸੂਗੀ। ਤੇ ਚੌਥੇ ਨੰਬਰ ਆਪਾਂ ਇਹ ਡੱਬੀ ਵੈੜ ਦੇਖੀ ਜਾਂਦੇ ਆ।
ਇਹ ਢਿੱਲੋਂ ਤੋਕੜਾ ਗੱਭਣਾ ਬਈ।
ਕੈ ਮਹੀਨੇ ਦੀ?
ਇਹ ਗੱਭਣ ਹੋ ਗਈ 3.5 ਮਹੀਨੇ ਦੀ, 10 ਤੋਂ 11 ਕਿਲੋ ਦੁੱਧ ਤਿਆਰ।
ਤੇ ਇੱਕ ਗੋਡੇ ਤੇ ਰੇਸ਼ਾ ਜਿਹਾ ਬਣਿਆ ਹੋਇਆ।
ਹਾਂ, ਇਹ ਜ਼ਰੂਰ ਪਹਿਲਾਂ ਵੀਡੀਓ 'ਚ ਦੱਸਣਾ ਆਪਾਂ, ਇਹ ਰੇਸ਼ਾ ਦਾ ਮਾੜਾ ਜਿਹਾ ਪੱਕੇ ਥਾਂ ਤੋਂ ਆਈ ਵੀ ਆ, ਉਹ ਵਹਿਮ ਨਾ ਕਰੇ ਕੋਈ ਸ਼ੱਕ ਦੀ, ਆਪਣੇ ਠੀਕ ਹੋ ਗਈ ਉੱਤੇ ਲੈ ਜਾਓ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ। ਦੁੱਧ ਕਿੰਨਾ?
ਦੁੱਧ 10 11 ਕਿਲੋ ਤਿਆਰ ਆ ਬਈ ਕੰਡੇ ਵਾਲਾ।
9 ਨਿਬੜ ਜੂ।
ਮੈਂ ਕਿਹਾ 10 ਹੋ, 10 ਤਾਂ 11 ਹੋਣਾ, 9 ਨਹੀਂ ਰਹਿੰਦਾ।
ਭਾਅ ਇਹਦਾ ਕੀ ਹੋਊਗਾ?
ਇਹਦਾ ਭਾਅ ਲੈਣ ਦੇ 42,000।
ਸੋ ਇਹਦਾ ਭਾਅ ਹੈਗਾ 42,000 ਰੁਪਏ ਲੈਣ ਦਾ, 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜਮਾ। ਸੋ ਥਣ ਥੁਣ ਦੇਖੋ ਨਿਖਣਵੇਂ ਵੀ।
ਬਾਕੀ ਢਿੱਲੋਂ ਦੱਸਣ ਦੀ ਲੋੜ ਨਹੀਂ, ਥਣ ਥੁਣ ਬਹੁਤ ਸੋਹਣਾ ਲੱਗਿਆ। ਬਾਕੀ ਏਡੀ ਬਹਿਣ ਹੁੰਦੇ ਮੰਨ ਕੇ ਚੱਲ ਫਾਰਮ ਦੇ ਵਿੱਚੋਂ ਆਈ ਹੋਈ ਆ ਪਹਿਲਾਂ ਇਹ ਆਈ ਗਰੀਬ ਬੰਦੇ ਕੋਲ ਹੁਣ ਜੇ ਸਾਂਭ ਸੂੰਭ ਲਿਆ ਕੋਈ ਨੇ ਮੂਹਰੇ, ਤੈਨੂੰ ਪਤਾ 80 90 ਹਜ਼ਾਰ ਦੀ ਮੌਜ ਲਾ, ਐਡਾ ਕੱਦ ਮਿਲਦਾ ਵੀ ਇਹ।
ਠੀਕ ਹੈ, ਜਮਾ ਜਾਇਜ਼ ਗੱਲ ਆ, ਹਨਾ? ਬਾਕੀ 10 ਕਿਲੋ ਦੁੱਧ ਨਾਲੇ 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂ, ਚੈੱਕ ਬਸ। ਬਾਕੀ ਸੀਲ ਠੰਡੀ ਦਾ ਤਾਂ ਅੰਤੀ ਕੋਈ ਢਿੱਲੋਂ ਲੈ ਆਈ ਬਹਿ ਜਾ ਥੱਲੇ। ਧਾਰਾਂ ਧੂਰਾ ਬਹੁਤ ਸੋਹਣਾ, ਚਾਰੇ ਥਣਾਂ ਚ ਇੱਕੋ ਜਿਹਾ ਦੁੱਧ ਹੋਊ, ਘੱਟ ਨਹੀਂ ਹੋਣਾ।
ਠੀਕ ਹੈ, ਧਾਰਾ ਧੂਰਾ ਓਕੇ ਜਮਾ ਨਾ। ਠੀਕ ਹੈ। ਸੋ ਦੇਖੋ ਮੂੰਹ ਮੱਥਾ ਚੰਗਾ, ਕੱਲਾ ਗੋਡੇ ਤੇ ਰੇਸ਼ਾ ਉਹ ਵੀਰੇ ਦੱਸਤਾ।
ਹਾਂ, ਉਹ ਪਹਿਲਾਂ ਆਪਾਂ ਦੱਸਣਾ ਢਿੱਲੋਂ, ਐਵੇਂ ਕੋਈ ਕੋਲੇ ਆ ਕੇ ਕਹੇ ਵੀ।
ਠੀਕ ਹੈ ਕਿ ਦੂਰੋਂ ਵੀਰ ਆਵੇ ਵਾਲਾ ਕਹਿੰਦਾ ਦਿਖਾਇਆ ਨਹੀਂ, ਮੇਰਾ ਵੀ ਫਰਜ਼ ਬਣਦਾ ਦਿਖਾਉਣ ਦਾ। ਸੋ ਦੇਖੋ ਥਣ ਥੁਣ ਚੰਗਾ ਤੇ ਬਾਕੀ ਚਗਾਠੇ ਬਹੁਤ ਦੀ ਭੈੜੀ ਆ ਵੈੜ। ਅੱਗੇ ਵੀਰੇ ਆਪਾਂ ਪੰਜਵੇਂ ਨੰਬਰ ਦੇਖੀਏ ਨੇ ਵੈੜ ਗਰਲੈਂਡੋ, ਹਨਾ?
ਹਾਂ, ਕਰ ਲੈ ਢਿੱਲੋਂ ਇਹ ਦੂਜਾ ਸੂਆ ਸੁੰਦੀ ਢਿੱਲੋਂ।
ਇਹ ਸੂਆ ਕਿਹੜਾ ਸੂੰਦੀ ਹੈ ਜੀ? ਦੂਜਾ ਸੂਆ ਸੂੰਦੀ ਹੈ। ਕੈ ਕੁ ਦਿਨ ਲੈ ਜੂਗੀ ਇਹ?
ਇਹ ਦਿਨ ਮੰਨ ਕੇ ਚੱਲ 8-9 ਦਿਨ ਲੱਗੂਗੀ।
8-9 ਦਿਨ ਸੂਣ ਚ ਬਾਕੀ। ਤੇ ਕੀ ਰਿਕਾਰਡ ਰਿਹਾ ਪਹਿਲਾਂ ਦਾ ਇਹਦਾ?
17-18 ਕਿਲੋ ਪਲੂਣ ਦੁੱਧ ਚੋਇਆ ਬਾਬੀ ਉਹਨਾਂ ਨੇ।
ਅੱਛਾ, ਪਾ ਦੂ 20 ਦੇ ਲਵੇ ਲਾਉਣੇ।
ਹਾਂ, 20 ਦੇ ਲਵੇ ਤੇ ਮੌਜ ਨਾਲ ਪਾ ਦੂੰਗਾ ਵੀ ਢਿੱਲ ਢੁੱਲ ਬਹੁਤ ਪਈ ਇਹਦਾ, ਲੇਵਾ ਦੇਵਾ ਸਾਰਾ ਢਿੱਲ ਵਾਲੇ ਖਾਲੀ ਕਰ।
ਠੀਕ ਹੈ, ਦਿਨ ਲੈ ਜੂ 8-10, ਹਨਾ?
ਹਾਂ, 10 ਦਿਨ ਪਏ ਵੀ ਸੂਣ ਦੇ।
10 ਦਿਨ ਸੂਣ ਚ ਬਾਕੀ। ਗਰਲੈਂਡੋ ਵੈੜ ਦੇਖੋ ਜਿਵੇਂ ਕਰੈਕਟਰ ਕੂਟਰ ਜਿਹੜਾ ਇਹ ਪ੍ਰਿੰਟ ਦੇ ਵਿੱਚ ਆ, ਮੰਨ ਕੇ ਚੱਲੋ ਵੀ ਕੁਛ ਪਰਸੈਂਟ ਗਰਲੈਂਡੋ ਦਾ ਆਪਾਂ ਕਹਿ ਨਹੀਂ ਸਕਦੇ ਵੀ ਪਿਓਰ ਗਰਲੈਂਡੋ ਹੋਰ ਆ, ਵੀ ਆਪਾਂ ਜਿਵੇਂ ਬਾਹਰਲੇ ਕੰਟਰੀ ਹੁੰਦੀਆਂ, ਪਰ ਇਹਦੇ ਲੱਛਣ ਗਰਲੈਂਡੋ ਵਾਲਿਆ। ਇਹਨਾਂ ਦਾ ਦੁੱਧ ਫੈਟ 'ਚ ਚੰਗਾ ਰਹਿੰਦਾ, ਹਨਾ?
ਹਾਂ, ਦੁੱਧ ਬਹੁਤ ਵਧੀਆ।
ਕਿਉਂਕਿ ਪਿਓਰ ਨਸਲ ਦਾ ਬਹੁਤ ਘੱਟ ਆ ਆਪਣੇ।
ਇਹ ਹੁਣ ਮੰਨ ਕੇ ਚੱਲੋ ਗਰਮੀ ਆ ਗਈ, ਇਹੀ ਚੱਲਣੀ ਹੈ ਨਾ, ਇਹ ਬਿਮਾਰ ਹੋਵੇ ਨਾ ਇਹਨਾਂ ਨੂੰ ਬੁਖਾਰ ਚੜੇ।
ਜਮਾ ਜਾਇਜ਼ ਗੱਲ ਆ, ਜਿਵੇਂ ਆਹ ਡੇਕ ਸਾਂਗੀ ਵੀ ਆ, ਪੱਤਾ ਹੈ ਨਹੀਂ ਕੋਈ, ਹਨਾ?
ਹਾਂ, ਮੌਜ ਨਾ ਆਈ ਸੜਦੇ, ਜੀਭ ਨਹੀਂ ਕੱਢਦੀ ਬਾਹਰ।
ਇਹ ਥੱਲੇ ਗਰਮੀ 'ਚ ਖੜੀ ਰਹੂ ਇਹ। ਜਮਾ ਜਾਇਜ਼ ਗੱਲ ਆ ਜਮਾ।
ਤੇ ਬਾਕੀ ਮਿਲਕ ਵੇਨ ਬਹੁਤ ਚੰਗੀ ਆ ਤੇ 20 ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ ਇਹਨੂੰ, ਹਨਾ?
ਹਾਂ, 20 ਕਿਲੋ ਮੰਨ ਕੇ ਲੈ।
ਸੋ ਵੀਰੋ 16 17 ਮਾਲਕਾਂ ਨੇ ਦੱਸਿਆ, ਇੱਕ ਗੈਸ ਆਪਣਾ। ਬਾਕੀ ਦੁੱਧ ਪੁੱਤ ਕਹਿੰਦੇ ਸੇਵਾ ਦਾ ਹੁੰਦਾ, ਪਾਣੀ ਵੀ ਭੱਜ ਭੱਜ ਜਾਂਦੀ ਹੈ, ਹਨਾ? ਚੰਗਾ ਦੁੱਧ ਪਾਊਗੀ ਇਹ।
ਪਾਣੀ ਬਾਹਰ ਦਾ। ਹਾਂ,
ਤੇ ਇਹਦਾ ਫਿਰ ਭਾਅ ਬਾਜ਼ਾਰ ਕੀ ਹੋਊਗਾ?
ਇਹਦਾ ਭਾਅ ਬਾਜ਼ਾਰ ਹੈਗਾ ਢਿੱਲੋਂ, ਮੁੱਲ ਕਰਾਉਣਾ ਜਾਂ ਲੈਣ ਦੇਣ ਵਾਲਾ, ਬਸ ਇੱਕ ਗੱਲ ਹੀ ਦੱਸਣੀ ਆਪਾਂ, ਦੂਜੀ ਗੱਲ ਨਹੀਂ ਕਹਿਣੀ।
ਠੀਕ ਹੈ, 54,000 ਦੀ।
54,000 ਦੀ ਬੈਠ ਦੇ ਦੂੰ। ਹਾਂ
ਸੋ ਮਾਨਦਾਨ ਵੀਰ ਕਹਿੰਦਾ ਵਿੱਚੋਂ ਛੋੜ ਸੱਪਾ ਹੀ ਹੋਊ, ਵਿੱਚੋਂ ਬਾਹਲਾ ਨਹੀਂ ਹੋਣਾ ਇਹਦੇ, ਹਨਾ?
ਹਾਂ, ਬਾਹਲਾ ਨਹੀਂ ਢਿੱਲੋਂ ਹੋਣਾ ਬਈ।
ਸੋ 54,000 ਤੇ ਥਣ ਥੁਣ ਓਕੇ ਜਮਾ।
ਹਾਂ, ਥਣ ਥਣ ਬਈ ਓਕੇ।
ਤੇ ਅੱਗੇ ਆਪਾਂ ਦੇਖੀ ਜਾਂਦੇ ਹੈਗੇ 6ਵੇਂ ਨੰਬਰ ਤੇ।
ਇਹ ਢਿੱਲੋਂ ਬੱਸੀ ਪਹਿਲਾਂ ਪਲੂਣ ਸੂਈ ਵੀ ਆ, ਤੇ ਮੰਨ ਕੇ ਚੱਲ ਹੁਣ ਦੁੱਧ ਤਾਂ ਦਿੰਦੀ ਨਹੀਂ ਜਾਂਦੀ, ਜੇ ਪਾਸ ਕਰਨੀ ਥਣਾਂ ਚੀਪੇ ਵਧੀਆ ਹੁੰਦੇ ਆ, ਪਾਸ ਕਰਾ ਕੇ ਗੱਭਣ 6 ਮਹੀਨੇ ਦੀ।
ਠੀਕ ਹੈ, ਗੱਬਣ ਤਾਂ ਨਹੀਂ ਹੈਗੀ? ਗੱਬਣ 6 ਮਹੀਨੇ ਥਣ ਪਾਸ ਕਰਾ ਦੂਗੇ।
ਹਾਂ, ਥਣ ਪਾਸ ਕਰਾਉਂਦੀ ਆ ਵਧੀਆ, ਚੀਪੇ ਹੁੰਦੇ ਆ। 6 ਮਹੀਨੇ ਜਿਹਨੂੰ 15 ਤਰੀਕ ਨੂੰ 6ਵਾਂ ਮਹੀਨਾ ਲੱਗ ਗਿਆ, ਤੇ ਉੱਤੇ ਜਾਂਦੇ 10 ਦਿਨ।
ਤੇ ਭਾਅ ਇਹਦਾ ਕੀ ਆ?
ਭਾਅ ਇਹ ਢਿੱਲੋਂ ਬਸ ਲੈਣ ਦੇਣੀ ਦੇ ਦਾਂਗੇ 27,000 ਦੀ, ਬਸ ਲੈਣ ਦੇਣੀ ਹੈ 6 ਮਹੀਨੇ ਦੀ, ਜਮਾ ਓਕੇ ਆ ਬਈ।
27,000 ਦੀ, 6 ਮਹੀਨਿਆਂ ਦੀ ਗੱਬਣ, ਥਣ ਚਾਰੇ ਓਕੇ ਆ। ਸੋ ਥਣ ਚਾਰੇ ਓਕੇ ਆ। ਸੋ ਵੀਰੋ 27,000 ਦੀ ਵੀਰ ਕਹਿੰਦਾ ਵੱਛੀ ਦੇ ਦਾਂਗੇ, 6 ਮਹੀਨਿਆਂ ਦੀ ਗੱਭਣ ਹਨਾ, ਤੇ ਥਣ ਪਾਸ ਕਰਾ ਦੂਗੀ।
ਹਾਂ, 6 ਮਹੀਨੇ ਢਿੱਲੋਂ। ਹਾਂ, ਥਣ ਪਾਸ ਕਰਾਉਂਦੀ ਆ, ਤਾਂ ਨਵਾਈਆਂ ਜਿਹਾ ਕਰਕੇ ਨਹੀਂ ਚਮਕਦੀ ਧੁੱਪੇ ਦੇਖ ਕੇ।
ਠੀਕ ਆ, ਡਰਾਈ ਹੋਣ ਲੱਗ ਗਿਆ ਸੀ ਹੁਣ, ਹਨਾ?
ਹਾਂ ਹਾਂ
ਸੋ ਦੇਖੋ ਲੇਵਾ ਝਾੜਨ ਲੱਗ ਗਈ ਜਮਾ, ਤੇ ਮੂਹਰੇ ਮੰਨ ਕੇ ਚਲੋ ਵੀ 3 ਮਹੀਨੇ ਰਹਿ ਗਏ ਸੂਣ ਤੇ, ਜਿਹੜਾ ਵੀ ਸਾਂਭ ਲੂਗਾ 27 ਦਾ 54 ਕਰ ਦੂਗੀ ਜਮਾ ਮੈਨੂੰ ਲੱਗਦਾ।
ਹਾਂ, 3 ਮਹੀਨੇ ਮੌਜ ਨਾਲ ਮੌਜ ਨਾਲ ਵੀ ਢਿੱਲੋਂ ਹੱਸ ਕੇ। ਮੇਰੇ ਕੋਲ ਵੀਡੀਓ ਪਈ ਆ ਇਹਦੀ ਪਿਛਲੇ ਸਾਲ ਵਾਲੀ, ਜੇ ਕਿਸੇ ਵੀਰ ਨੇ ਦੇਖਣੀ ਹੋਵੇ।
ਠੀਕ ਹੈ, ਠੀਕ ਹੈ। ਸੋ ਮੂੰਹ ਮੱਥਾ ਦੇਖੋ, ਕੀਮਤ ਸਿਰਫ 27,000।
ਹਾਂ ਹਾਂ, ਆਪਣੇ ਹਾਂ 27 ਹੈ।
ਆਪਣੀ ਚੈੱਕ ਕਰਾਈ ਵੀ ਆ?
ਆਪਣੀ ਚੈੱਕ ਕਰੀਏ, ਆਪਾਂ ਲਿਆ ਵਾਲੇ ਬੰਦੇ ਤੋਂ ਹੀ ਲਈ ਆਪਣੇ ਤੋਂ।
ਠੀਕ ਹੈ,
ਮੈਂ ਗੱਬਣ ਵੀ ਲੈਂਦਾ ਸੀ, ਉਹਨੇ ਥੋੜਾ ਸੌਦਾ ਨਹੀਂ ਹੋਇਆ ਮੇਰਾ ਉਹਦੇ ਨਾਲ।
ਠੀਕ ਹੈ। ਚੈੱਕ ਆਪਦੀ ਚੈੱਕ ਕਰਵਾ ਕੇ ਲਈ, ਡਾਕਟਰ ਨਾਲ ਲਿਆ।
ਕੱਲ ਨੂੰ ਵੀਡੀਓ ਪਿਛਲੇ ਸਾਲ ਦੀ ਪਈ ਹੈ। ਹਾਂ, ਅਗਲਾ ਆਪਦੀ ਚੈੱਕ ਕਰਾ ਕੇ ਲੈ ਜਾਵੇ, ਥਣ ਪਾਸ ਕਰਕੇ ਲੈ ਜਾਵੇ। 27,000 ਤੋਂ ਛੋਟ ਹੀ ਕਰਨੀ ਆਪਾਂ ਬਸ।
ਸੋ 27,000 ਦੇ ਵਿੱਚੋਂ ਛੋਟ ਹੋ ਜੂਗੀ। ਚੈੱਕ ਵੀਰ ਦੀ ਕਰਾਈ ਵੀ, ਤੁਸੀਂ ਆਪਦੀ ਕਰਾ ਕੇ ਲੈ ਕੇ ਜਾਏ। ਮੂੰਹ ਮੱਥਾ ਚੰਗਾ ਤੇ ਜਿੰਦ
ਤੋਂ ਆਏ ਆ ਢਿੱਲੋਂ, ਪਤਾ ਚੱਕਰ ਕੀ, ਹੁਣ ਬੱਸੀ ਲੈਂਦੇ ਆਪਾਂ 20-22 ਹਜ਼ਾਰ ਤੋਂ ਘੱਟ ਮਿਲਦੀ ਨਹੀਂ ਆਪਾਂ ਨੂੰ ਹੁਣ।
ਜਮਾ ਜਾਇਜ਼ ਗੱਲ। ਬਾਕੀ ਇਹ ਗੱਭਣ, ਇਹ ਟੀਕਾ ਭਰਿਆ ਭਰਾਇਆ।
ਬਾਕੀ ਬੰਨ ਦਾ ਨਹੀਂ ਪਤਾ ਕਦੋਂ ਬਣੂ ਉਹ। ਹਾਂ,
ਸੋ ਦੇਖੋ ਝੋਲੀ ਝਾਲੀ ਚੰਗੀ ਆ। 27,000 ਰੁਪਏ ਸਿਰਫ ਇਹਦੀ ਕੀਮਤ ਆ। ਤੇ ਐਂਡ ਤੇ ਆਪਾਂ ਵੱਡੀ ਵੈੜ ਦੇਖੀਏ ਨੇ।
ਇਹ ਢਿੱਲੋਂ ਫਾਰਮ ਚ ਲਈ ਸੀਗੀ, ਮੰਨ ਕੇ ਚੱਲ ਸੂਣ ਦੇ ਵਿੱਚ 10 ਤੋਂ 12 13 ਦਿਨ ਲੈ, ਹੁਣ ਤਾਂ ਲਾਈ ਆਪਾਂ ਉਹਦੇ ਵੀਡੀਓ ਵਿੱਚ ਪਾਈ ਸੀ ਬੈੜ, ਹੁਣ ਤਾਂ ਦੁੱਧ ਲਾਉਣ ਲੱਗ ਗਈ, ਦੇਖ ਲਾ।
ਠੀਕ ਹੈ, ਠੀਕ ਹੈ। ਹਜੇ ਕੱਚੀ ਪਈ ਆ, ਹਨਾ?
ਹਜੇ ਲਈ 12 ਦਿਨਾਂ ਦਾ ਮੰਨ ਕੇ ਚੱਲ ਖੁਦ ਰਿਕਾਰਡ ਇਹਦਾ ਢਿੱਲੋਂ ਰਿਹਾ ਮੰਨ ਕੇ ਚੱਲ 37 38 ਲੀਟਰ ਦਾ।
ਕਿੰਨਾ ਕੁ ਰਿਕਾਰਡ ਸੀ ਦਾ ਪਿਛਲੀ ਵਾਰ ਦਾ? ਠੀਕ ਹੈ, ਮੰਨ ਕੇ ਚੱਲੇ ਗਰਮੀ ਦੇ ਹਿਸਾਬ ਨਾਲ 35 ਤੋਂ 40 ਦੇ ਵਿੱਚ ਖੇਡਣ ਵਾਲੀ ਹੈਗੀ ਹੈ ਇਹ।
ਹਾਂ, ਮੌਜ ਨਾਲ ਬਈ, ਮੌਜ ਨਾਲ ਢਿੱਲੋਂ, ਜਮਾ ਓਕੇ ਆ ਬਈ।
ਤੇ ਥਣ ਥੁਣ ਚਾਰੇ ਓਕੇ ਆ?
ਆਹ ਦੇਖ ਲੈ, ਪਲਾਈ ਦੇਖ ਲੈ, ਹੁਣ ਤਾਂ ਦੁੱਧ ਲਾਉਣ ਲੱਗ ਗਈ ਵਧੀਆ। ਪਿਛਲੇ ਲੈਵਲ ਦੇਖ ਲਾ, ਉਹਦੇ ਕੱਚੀ ਸੀਗੀ, ਹੁਣ ਤਾਂ ਬੈੱਡ ਤਿਆਰ ਹੁੰਦੀ ਹੁੰਦੀ, ਦੇਖ ਲੈ ਜਗਾ 10 ਦੇ 12 ਭਾਵੇਂ ਲੈ ਜੇ, ਪਹਿਲਾਂ ਵਾਲੀ ਸੁਣਦੀ ਸੀ।
ਠੀਕ ਹੈ, ਹਾਲੇ ਵੀ 10 ਦਿਨ ਲੈ ਜੂ ਲੱਗਦਾ, ਹਨਾ? ਠੀਕ। ਸੋ ਦੇਖੋ ਕੱਦ ਕਾਠ ਬਹੁਤ ਚੰਗਾ ਤੇ ਬਾਕੀ ਬੱਚੀ ਦੇ ਬਿਊਟੀ ਵਗੈਰਾ ਬਹੁਤ ਚੰਗਾ।
ਬਾਕੀ ਐ ਨਾ, ਇਹ ਕਹਿੰਦੀ 40 116 ਦੀ ਖੋਲ ਆ, ਠੀਕ ਹੈ।
ਠੀਕ ਹੈ, ਚੰਗਾ ਸੀਮਨ ਲੱਗੇ।
ਹੰਟਰ ਦਾ ਸੀਮਨ ਲੱਗਾ, ਉਹਦੇ ਆਪਾਂ ਦੱਸਿਆ ਸੀਗਾ ਵੀਡੀਓ 'ਚ ਵੀ।
ਸੋ ਫਿਰ ਐਂਡ ਤੇ ਆਪਾਂ ਤੁਹਾਨੂੰ ਵੱਡੀ ਵੈੜ ਦਿਖਾਈ ਜਾਂਦੇ ਆ, ਚੰਗੇ ਸੀਮਨ ਦੀ ਆਪ ਆ ਤੇ ਅੱਗੇ ਹੰਟਰ ਦਾ LDF ਦਾ ਸੀਮਨ ਲੱਗਿਆ ਹੋਇਆ ਇਹਦੇ ਤੇ, ਜਿੰਦ ਜਾਨ ਬਹੁਤ ਆ ਤੇ ਬਾਕੀ ਬਿਊਟੀ ਚੰਗਾ। ਵੀਰ ਦੁੱਧ ਦੱਸਦਾ ਪਿਆ ਕਿ ਪਿਛਲੇ ਸੂਏ ਦੁੱਧ ਦਾ ਸੀਗਾ ਤੇ ਹੁਣ ਦਿਨ ਰਹਿ ਗਏ 10 ਤੋਂ 12। ਕੱਦ ਕਾਠ ਬਹੁਤ ਆ ਤੇ ਬੋਡੀ ਸਟਰਕਚਰ ਵਗੈਰਾ ਬਹੁਤ ਆ, ਬਾਕੀ ਫੇਸ ਬਿਊਟੀ ਵੀ ਦੇਖੋ।
ਬਾਕੀ ਢਿੱਲੋਂ ਏਡੀ ਬੈੜ ਹੀ ਜੰਮਦੀ, ਦੇਖ ਲੈ ਵੀਡੀਓ ਦੇ।
ਸੋ ਸਾਈਜ਼ ਵਗੈਰਾ ਬਹੁਤ ਵੱਡਾ, ਹਨਾ?
ਹਾਂ,
ਤੇ ਇਹਦਾ ਭਾਅ ਫਿਰ ਫੋਨ ਤੇ?
ਭਾਅ ਯਾਰ ਜੇ ਦੱਸਣਾ ਦੱਸ ਵੀ ਦੇਣਾ ਵਿੱਚ, ਬਾਈ ਕਹਿੰਦੇ ਖਣੀ ਮੰਗ ਲੈਂਦਾ ਬਾਹਲੇ ਪੈਸੇ, ਵੀ ਚੀਜ਼ ਦੇ ਪੈਸੇ ਮੰਗੇ ਜਾਂਦੇ ਹਨਾ।
ਇਹਦਾ ਕੀ ਭਾਅ?
ਇਹਦਾ ਭਾਅ ਅੱਜ ਦੀ ਘੜੀ ਲੈਣ ਦੇਣ 1,27,000 ਰੁਪਏ।
ਗੁੰਜਾਇਸ਼ ਹੋ ਜੂਗੀ?
ਛੋਟ ਛੱਪਾ ਕਰ ਦਾਂਗੇ ਵਿੱਚ, ਬਸ ਫਿਕਸ ਰੇਟ ਆ ਉਹ ਵੀ।
ਸੋ ਫਿਰ
ਤਾਂ ਅੱਜ ਵੀਡੀਓ ਦੱਸ ਦੋ ਤੇ ਬਾਈ ਨੇ ਕਹਿੰਦੇ ਕਮੈਂਟ ਕਰਿਆ, ਬਾਈ ਕਹਿੰਦਾ ਮੁੱਲ ਨਹੀਂ ਦੱਸਦੇ, ਮੁੱਲ ਵੀ ਕਈ ਵੇਚਣ ਵਾਲਾ ਹੁੰਦਾ। ਹੁਣ ਇਹ ਕਿਸੇ ਚੰਗੇ ਵਪਾਰੀ ਕੋਲੇ ਖੜੀ ਹੋਵੇ 1.5 ਲੱਖ ਦੀ ਵੀ ਵੇਚ ਦੂਗਾ।
ਜਾਏਗਾ। ਇਹਦਾ ਭਾਅ 147 127 ਆ, ਜਿਹੀ ਜਿਹੀ ਚੀਜ਼ ਆਪਣੇ ਕੋਲ 52 ਵਾਲੀ 27 ਵਾਲੀ ਵੀ ਕਰਨੀ ਹਨਾ।
ਉਹ ਆਪਾਂ ਸਾਰਾ ਦੱਸਤਾ। ਹਾਂ, ਉਹੋ ਜਿਹਾ ਭਾਅ ਹੋਊਗਾ ਬਈ।
ਸੋ ਜਿਹੀ ਚੀਜ਼ ਉਹੋ ਜਿਹਾ ਭਾਅ ਹਨਾ।
ਹੁਣ ਆਪਾਂ ਵੀ ਪੈਸੇ ਲਾ ਕੇ ਲਿਆਏ ਹਨਾ, ਸਾਹਾਂ ਵਾਲਾ ਸੌਦਾ ਇਹ ਵੀ ਤੂੰ ਜਾਣਦਾ।
ਹਨਾ। ਹੁਣ ਮੂਹਰੇ ਜੇ ਕੋਈ ਕਹੇ ਇਹੀ 60 ਦੀ ਦਿੰਦਾ ਨਹੀਂ, 80 ਦੀ ਵੀ ਨਹੀਂ ਦਿੰਦਾ ਕੋਈ।
ਨਹੀਂ ਦਿੰਦਾ ਬਈ, ਕੋਈ ਨਹੀਂ ਦਿੰਦਾ। ਅਗਲੇ ਦੀ ਵੀ ਸਾਂਭੀ ਵੀ ਜਾ ਕੇ, ਜੇ ਮੈਂ ਘੱਟ ਕਹਾਂ।
ਹੁਣ ਤੁਸੀਂ ਕਹਤੇ 127 ਦੀ ਆਪਾਂ ਦੇਣੀ ਹੈ, ਉਹਨੇ 2 ਲੱਖ ਮੰਗਿਆ ਜਦੋਂ ਤੁਸੀਂ ਲੈਤੀ ਹੈ।
ਹਾਂ ਹਾਂ, ਬਹੁਤ ਔਖੀ ਰੇਟ ਲਓ, ਮੈਨੂੰ ਪਤਾ ਨਾ ਕਿਵੇਂ ਸੌਦਾ ਹੁੰਦਾ। ਜੇ ਹੁਣ ਮੈਂ ਉਹਨੂੰ ਜਾ ਕੇ 70 80 90 ਹਜ਼ਾਰ ਰੁਪਏ ਲਾਉਣ ਦਾ, ਅਗਲੇ ਨੇ ਬਾਹਰ ਕੱਢ ਦੇਣੇ ਫੜ ਕੇ।
ਜਾਇਜ਼ ਗੱਲ ਹੈ ਜਮਾ। ਸੋ ਵੀਰੋ ਨਾ ਕਾਫੀ ਦਿਖਾਇਆ ਵਪਾਰ ਦਾ ਕੰਮ, ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈਗਾ 86990 ਢਿੱਲੋਂ 99728।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਆ ਕਿਸੇ ਨਵੀਂ।